ਹੈਲੋ ਦੋਸਤੋ, ਮੈਂ doctor Prem, Prem chiropractic clinic Mandi Kalan ਤੋਂ ਅੱਜ ਫੇਰ ਲਾਈਵ ਹੋਏ ਹਾਂ। ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਮੇਰਾ YouTube channel Prem chiropractic clinic Mandi Kalan ਤੁਸੀਂ ਜਰੂਰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰੋ, ਤਾਂ ਜੋ ਇਹ ਵੀਡੀਓ ਵੀ ਉਹਨਾਂ ਪੇਸ਼ੈਂਟਾਂ ਤੱਕ, ਉਹਨਾਂ ਮਰੀਜ਼ਾਂ ਤੱਕ ਪਹੁੰਚ ਸਕੇ ਜੋ ਘਰਾਂ ਦੇ ਵਿੱਚ ਦਰਦ ਨਾਲ ਜੂਝ ਰਹੇ ਨੇ। ਅੱਜ ਅਸੀਂ ਇੱਕ ਐਸੇ ਮਰੀਜ਼ ਦੇ ਨਾਲ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਇਹਨਾਂ ਦਾ ਨਾਮ ਗੁਰਦੇਵ ਸਿੰਘ, ਉਮਰ ਇਹਨਾਂ ਦੀ ਬਾਹਠ ਸਾਲ। ਜਿਵੇਂ ਕਹਾਂ ਕਿ ਇਹ ਜ਼ਿਲ੍ਹਾ ਸੰਗਰੂਰ, ਪਿੰਡ ਜਖੇਪਲ ਤੋਂ ਸਾਡੇ ਕੋਲ ਆਏ ਸੀਗੇ। ਅੱਜ ਇਹਨਾਂ ਦਾ ਦੂਜਾ ਦਿਨ ਹੈ। ਦੋਸਤੋ, ਮੈਂ ਤੁਹਾਨੂੰ ਬਾਪੂ ਵੱਲ ਨਾਲ ਵੀ ਗੱਲ ਕਰਾਉਣੀ ਚਾਹੂੰਗਾ। ਅਸੀਂ ਤੁਹਾਨੂੰ ਬਾਪੂ ਵੱਲ ਲੈ ਕੇ ਚੱਲਦੇ ਹਾਂ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਬਾਪੂ ਦੇ ਜੋ ਲੱਤ ਦੇ ਉੱਪਰ ਹੈ, ਅਸੀਂ ਰੱਸੀ ਜਿਹੜੀ ਹੈ ਉਹ ਬੰਨੀ ਹੋਈ ਹੈ। ਬਾਪੂ ਦੇ ਲੱਤ ਦੇ ਵਿੱਚ ਕਾਫੀ ਦਰਦ ਸੀਗਾ, ਪੇਨ ਸੀਗਾ ਔਰ ਲੱਤ ਦੇ ਵਿੱਚ ਰੇਡੀਏਟ ਕਰ ਰਿਹਾ ਸੀਗਾ ਪੇਨ, ਜਿਸ ਕਾਰਨ ਅਸੀਂ ਕੋਸ਼ਿਸ਼ ਸਾਡੀ ਇਹ ਹੈ ਕਿ ਇਹ ਰੱਸੀ ਦੇਖੋ ਤੁਸੀਂ, ਅਸੀਂ ਡੇਢ ਡੇਢ ਇੰਚ ਦੇ ਫਾਸਲੇ ਦੇ ਨਾਲ ਬਾਪੂ ਦੀ ਸਾਰੀ ਲੱਤ ਕਵਰ ਕੀਤੀ ਹੋਈ ਹੈ। ਸਾਡੀ ਕੋਸ਼ਿਸ਼ ਹੈ ਕਿ ਇਹਨਾਂ ਦੀ ਬਲੋਕੇਜ ਹੈ ਜਿਹੜੀ ਉਹ ਚਾਰ ਸਵੇਰਿਓਂ ਨਰਵ ਕੰਪਰੈਸ਼ਨ ਜੋ ਹੋ ਰਿਹਾ ਇਹਨਾਂ ਨੂੰ ਖੁੱਲ ਜਾਵੇ। ਅਸੀਂ ਹੁਣ ਤੁਹਾਡੀ ਬਾਪੂ ਜੀ ਨਾਲ ਗੱਲ ਕਰਾਉਣੀ ਚਾਹਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਆ ਬਾਪੂ ਜੀ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਗੁਰਦੇਵ ਸਿੰਘ ਜੀ।
ਹਾਂ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਬਾਪੂ ਜੀ?
ਮੈਂ ਜਖੇਪਲ ਤੋਂ ਆਇਆ, ਸੁਨਾਮ ਦੇ ਲਾਗੇ।
ਸੁਨਾਮ ਦੇ ਲਾਗੇ ਜਖੇਪਲ ਤੋਂ, ਜ਼ਿਲ੍ਹਾ ਸੰਗਰੂਰ।
ਹਾਂ, ਜਖੇਪਲ, ਜ਼ਿਲ੍ਹਾ ਸੰਗਰੂਰ ਹੈ ਜੀ। ਹਾਂ ਜੀ।
ਕੀ ਪ੍ਰੋਬਲਮ ਸੀਗੀ ਬਾਪੂ ਜੀ ਤੁਹਾਨੂੰ?
ਮੇਰੀ ਆ ਲੱਤ ਹੀ ਬਹੁਤ ਦਰਦ ਕਰਦੀ, ਢੂਹੀ ਤੇ ਲੱਤ ਜੀ।
ਅੱਛਾ ਜੀ।
ਮੈਂ ਬਹੁਤ ਦਵਾਈਆਂ ਖਾ ਲਿਆ ਜੀ, ਜਿੰਨੀਆਂ ਵੀ ਕਹਿ ਦਿਓ ਉਨੀ ਦਵਾਈਆਂ ਖਾ ਲਿਆ ਜੀ। ਮੈਂ ਘੱਟੋ ਘੱਟ ਡੇਢ ਸੌ ਦੀ ਰੋਜ਼ ਦਵਾਈ ਖਾਂਦਾ ਸੀਗਾ।
ਡੇਢ ਸੌ ਦੀ ਰੋਜ਼?
ਰੋਜ਼ ਜੀ, ਆ ਪੰਜ ਛੇ ਮਹੀਨੇ ਤੋਂ ਡੇਢ ਸੌ ਦੀ ਰੋਜ਼ ਦਵਾਈ ਖਾਂਦਾ ਸੀ।
ਠੀਕ ਹੈ ਬਾਪੂ ਜੀ।
ਮੈਂ ਇੱਥੇ ਲਵੇ ਲਾਉਣੇ ਸੁਨਾਮ ਦੇ ਲਾਗੇ ਜੀ, ਮੈਨੂੰ ਲੱਗਦਾ ਵੀ ਵੀਹ ਪੰਜਾਹ ਕਿਲੋਮੀਟਰ ਤੱਕ ਕੋਈ ਡਾਕਟਰ ਹੀ ਛੱਡਿਆ ਜੀ।
ਅੱਛਾ ਜੀ।
ਹਾਂ ਜੀ।
ਕਿੰਨਾ ਸਮਾਂ ਹੋ ਗਿਆ ਬਾਪੂ ਜੀ ਤੁਹਾਨੂੰ?
ਲੱਤ ਨੂੰ ਤਾਂ ਜੀ ਹੋ ਗਿਆ ਡੇਢ ਸਾਲ ਨੂੰ ਜੀ।
ਡੇਢ ਸਾਲ।
ਹਾਂ ਜੀ।
ਠੀਕ ਹੈ ਜੀ।
ਤੇ ਆਹ ਹੁਣ ਛੇ ਸੱਤ ਮਹੀਨੇ ਤਾਂ ਬਾਹਲੀ ਜ਼ਿਆਦਾ ਸੀਗੀ ਜੀ।
ਠੀਕ ਹੈ।
ਛੇ ਸੱਤ ਮਹੀਨੇ ਜਦੋਂ ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਮੈਂ ਕੁਆਂਟਲ ਦੇ ਹਿਸਾਬ ਨਾਲ ਦਵਾਈ ਖਾਇਆ ਹੋਊਗਾ।
ਅੱਛਾ ਜੀ।
ਦਵਾਈਆਂ ਨੇ ਮੇਰਾ ਸਰੀਰ ਹੀ ਬੇਕਾਰ ਕਰਤਾ ਜੀ। ਐਡੇ ਪਿੱਤਾਂ ਠਾਤੀਆਂ, ਬੁਰੇ ਹਾਲ, ਬਹੁਤ ਔਖਾ ਕਰਿਆ ਜੀ ਉਹਨਾਂ ਨੇ।
ਠੀਕ ਹੈ। ਤੁਸੀਂ ਕੰਮ ਕੀ ਕਰਦੇ ਹੋ ਬਾਪੂ ਜੀ?
ਤੇ ਮੈਂ ਕੰਮ ਚਣਾਈ ਦਾ ਕਰਦਾ ਜੀ, ਕੋਠੀਆਂ ਦੇ ਕੰਮ ਕਰਦਾ ਹਾਂ ਜੀ।
ਮਿਸਤਰੀ ਹੋ ਤੁਸੀਂ? ਠੀਕ ਹੈ ਜੀ, ਠੀਕ ਹੈ ਜੀ।
ਤੇ ਕਈ ਵਾਰੀ ਤਾਂ ਮੈਨੂੰ ਐ ਹੋ ਜਾਂਦਾ ਸੀਗਾ ਵੀ ਮੈਂ ਲੱਤ, ਕਈ ਵਾਰੀ ਤਾਂ ਐ ਦੁੱਖ ਨਾਲ ਹੋ ਜਾਂਦਾ ਸੀ ਵੀ ਮੈਂ ਲੱਤ ਵਢਾ ਦਿਆਂ, ਇੰਨਾ ਔਖਾ ਹੋ ਜਾਂਦਾ ਸੀਗਾ।
ਅੱਛਾ ਜੀ।
ਹਾਂ ਜੀ।
ਠੀਕ ਹੈ।
ਇਹਦਾ ਇੱਕ ਦਿਨ ਮੈਂ ਪਿਆ ਸੀਗਾ, ਪਏ ਪਏ ਨੇ ਤੁਹਾਡੀ ਵੀਡੀਓ ਆ ਗਈ ਜੀ।
ਜੀ।
ਪਹਿਲਾਂ ਤਾਂ ਇੱਕ ਡਾਕਟਰ ਦੀ ਹੋਰ ਆਈ ਵੀਡੀਓ ਜੀ।
ਜੀ।
ਉਹ ਮੈਂ ਵੀ ਉਹ ਜਦੋਂ ਉਹਨੂੰ ਫੋਨ ਕਰਿਆ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਡਾਕਟਰ ਸਾਹਿਬ ਸਤਿ ਸ੍ਰੀ ਅਕਾਲ।
ਜੀ।
ਉਹ ਕਹਿੰਦੇ ਸਤਿ ਸ੍ਰੀ ਅਕਾਲ। ਮੈਂ ਕਿਹਾ ਜੀ ਤੁਸੀਂ ਪਹਿਲਾਂ ਤਾਂ ਮੈਨੂੰ ਐਂ ਦੱਸੋ ਵੀ ਕਿੱਥੋਂ ਬੋਲਦੇ ਹੋ?
ਠੀਕ ਹੈ।
ਕਹਿੰਦਾ ਜੀ ਮੈਂ ਤਾਂ ਜੈਪੁਰ ਤੋਂ ਬੋਲਦਾ।
ਜੈਪੁਰ ਤੋਂ।
ਹਾਂ ਜੀ।
ਜੀ।
ਮੈਂ ਆਖਿਆ ਜੀ ਮਹਾਂ ਫਿਰ ਇਹ ਤਾਂ ਬਹੁਤ ਦੂਰ ਆ ਗਈ, ਇੱਥੇ ਤੱਕ ਤਾਂ ਨਹੀਂ ਜਾਇਆ ਜਾਣਾ।
ਜੀ।
ਕਹਿੰਦਾ ਤੁਸੀਂ ਕਿੱਥੋਂ ਬੋਲਦੇ? ਮੈਂ ਕਿਹਾ ਮਹਾਂ ਸੰਗਰੂਰ ਜ਼ਿਲ੍ਹੇ ਤੋਂ ਬੋਲਦਾ, ਪੰਜਾਬ ਚੋਂ।
ਪੰਜਾਬ ਤੋਂ।
ਫਿਰ ਕਹਿੰਦਾ ਵੀ ਦੂਰ ਹੈ ਤਾਂ ਜੀ, ਇੱਥੇ ਨਹੀਂ ਆਇਆ ਜਾਣਾ।
ਠੀਕ ਹੈ।
ਤੇ ਫਿਰ ਦੂਏ ਦਿਨ ਜੀ ਕੁਦਰਤੀ ਮੈਂ ਫਿਰ YouTube ਦੇਖੀ ਗਿਆ, ਫਿਰ ਤੁਹਾਡੀ ਐਡ ਆਈ ਜੀ ਉਹਦੇ ਵਿੱਚ।
ਠੀਕ ਹੈ ਜੀ।
ਫਿਰ ਮੈਂ ਉਸੇ ਟਾਈਮ ਹੀ ਉਹ ਬੰਦ ਕਰਕੇ ਤੁਹਾਨੂੰ ਫੋਨ ਕਰਿਆ ਜੀ।
ਜੀ।
ਤੁਸੀਂ ਨੇ ਫਿਰ ਮੈਨੂੰ ਕਿਹਾ ਵੀ ਅਸੀਂ ਮੰਡੀ ਕਲਾਂ ਤੋਂ। ਫਿਰ ਮੈਂ ਤੁਹਾਨੂੰ ਐਡਰੈਸ ਪੁੱਛਿਆ ਵੀ ਕਿੱਧਰ ਨੂੰ ਕਿੱਧਰ ਦੀ ਆਵਾਂ।
ਜੀ ਜੀ।
ਫਿਰ ਤੁਸੀਂ ਨੇ ਮੈਨੂੰ ਦੱਸਿਆ ਜੀ।
ਕੋਈ ਆਉਣ ਦੇ ਵਿੱਚ ਪਰੇਸ਼ਾਨੀ ਤਾਂ ਨਹੀਂ ਹੋਈ ਤੁਹਾਨੂੰ?
ਨਹੀਂ ਜੀ, ਉਹ ਉੱਥੇ ਆ ਕੇ ਥੋੜਾ ਜਿਹਾ ਅੜਕਣ ਜਿਹੀ ਪਈ ਸੀ ਕਿ ਉੱਥੇ ਮੈਂ ਕਿਸੇ ਨੂੰ ਪੁੱਛ ਲਿਆ ਜੀ।
ਠੀਕ ਹੈ, ਠੀਕ ਹੈ।
ਹਾਂ ਜੀ।
ਅੱਜ ਬਾਪੂ ਤੁਹਾਡਾ ਕਿੰਨਵਾਂ ਦਿਨ ਹੈ?
ਅੱਜ ਦੂਸਰਾ ਦਿਨ ਆ ਜੀ ਮੈਨੂੰ।
ਦੂਸਰਾ ਦਿਨ ਹੈ।
ਹਾਂ ਜੀ।
ਦੂਸਰੇ ਦਿਨ ਦੇ ਵਿੱਚ ਤੁਹਾਨੂੰ ਕਿੰਨਾ ਕੁ ਰਿਲੀਫ ਮਿਲ ਗਿਆ?
ਮੈਨੂੰ ਐਂ ਲੱਗਦਾ ਵੀ ਘੱਟੋ ਘੱਟ ਅੱਧ ਤੋਂ ਵੱਧ ਫਰਕ ਆ ਜੀ, ਸੱਤਰ ਪਰਸੈਂਟ ਵਾਂਗੂ ਫਰਕ ਆ ਜੀ।
ਸੱਤਰ ਪਰਸੈਂਟ ਵਾਂਗੂ ਫਰਕ ਪੈ ਗਿਆ।
ਹਾਂ।
ਠੀਕ ਹੈ ਬਾਪੂ।
ਹਾਂ।
ਤੇ ਤੁਸੀਂ ਜੋ ਘਰਾਂ ਦੇ ਵਿੱਚ ਲੋਕ ਦਰਦ ਨਾਲ ਜੂਝ ਰਹੇ ਨੇ ਤੁਹਾਡੇ ਵਾਂਗੂ, ਉਹਨਾਂ ਨੂੰ ਇਸ ਵੀਡੀਓ ਜਾਨੀ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਹਾਂ ਜੀ। ਮੈਂ ਤਾਂ ਇਹ ਵੱਧ ਤੋਂ ਵੱਧ ਵੀ ਲੈ ਕੇ ਆਉਂਗਾ, ਸੁਨੇਹਾ ਦਾ ਮੈਂ ਕੀ ਦੇਣਾ ਜੀ ਉਹਨਾਂ ਨੂੰ।
ਅੱਛਾ ਜੀ, ਚਲੋ।
ਹਾਂ ਜੀ, ਜਿਹੜਾ ਵੀ ਮੈਨੂੰ ਕੋਈ ਪੁੱਛੂਗਾ ਵੀ ਮੈਂ ਉਹਨੂੰ ਐਂ ਕਹੂੰਗਾ ਵੀ ਭਾਈ ਜੇ ਤੂੰ ਜਾ ਸਕਦਾ ਤਾਂ ਵਗ ਜਾ, ਨਹੀਂ ਮੈਂ ਵਗ ਚੱਲੂੰ ਤੁਹਾਡੇ ਨਾਲ।
ਧੰਨਵਾਦ ਬਾਪੂ ਜੀ ਤੁਹਾਡਾ, ਸਾਡਾ ਇੰਨਾ ਸਾਥ ਦੇਣ ਲਈ।
ਹਾਂ।
ਤੇ ਸੋ ਦੋਸਤੋ, ਹੁਣ ਅਸੀਂ ਜੋ ਰੱਸੀ ਬਾਪੂ ਜੀ ਦੇ ਲੱਤ ਤੇ ਲਾਈ ਹੋਈ ਸੀਗੀ, ਇਹਨੂੰ ਅਸੀਂ ਖੋਲ ਰਹੇ ਹਾਂ ਔਰ ਬਾਪੂ ਜੀ ਨੂੰ ਅਸੀਂ ਲਾਸਟ ਤੇ ਪੁੱਛਾਂਗੇ ਵੀ ਤੁਹਾਨੂੰ ਕਿੰਨਾ ਕੁ ਫਰਕ ਲੱਗਿਆ। ਇਸ ਰੱਸੀ ਦੇ ਨਾਲ ਦੋਸਤੋ, ਜੇ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਲੱਤ ਦੇ ਚਾਰ ਸਪੇਰਿਓਂ ਬਲੋਕੇਜ ਹੈ ਜਿਹੜੀ ਉਹ ਖੁੱਲ ਜਾਂਦੀ ਹੈ ਨਰਵ ਕੰਪਰੈਸ਼ਨ ਦੀ। ਬਾਪੂ ਜੀ, ਜਿਵੇਂ ਜਿਵੇਂ ਰੱਸੀ ਖੁੱਲੀ ਜਾਂਦੀ ਹੈ, ਲੱਤ ਹਲਕੀ ਹੁੰਦੀ ਜਾਂਦੀ ਹੈ।
ਹਲਕੀ ਹੁੰਦੀ ਜਾਂਦੀ ਹੈ।
ਦੋਸਤੋ, ਅਸੀਂ ਰੱਸੀ ਜਿਹੜੀ ਹੈਗੀ ਆ ਬਿਲਕੁਲ ਖੋਲ ਦਿੱਤੀ ਹੈ ਬਾਪੂ ਦੀ ਲੱਤ ਤੋਂ। ਬਾਪੂ ਜੀ, ਚੱਲ ਕੇ ਦੇਖੋ, ਤੁਸੀਂ ਪਾਸਾ ਲੈ ਕੇ ਉੱਠੋ ਔਰ ਚੱਲ ਕੇ ਦੇਖੋ, ਪਹਿਲਾਂ ਨਾਲੋਂ ਸਰੀਰ ਕਿੰਨਾ ਕੁ ਹਲਕਾ ਹੋਇਆ, ਸਾਨੂੰ ਜ਼ਰੂਰ ਇਸ ਵੀਡੀਓ ਜ਼ਰੀਏ ਜ਼ਰੂਰ ਦੱਸਿਓ। ਕਿੰਨਾ ਫਰਕ ਪੈ ਗਿਆ ਬਾਪੂ ਸਰੀਰ ਦਾ?
ਠੀਕ ਆ ਜੀ।
ਜੇ ਮੈਂ ਦੱਸ ਦੇਵਾਂ ਕਿ ਤੁਹਾਡੀ ਜਿਹੜੀ ਲੱਤ ਸੀਗੀ ਉਹ ਵੀ ਸ਼ਾਰਟ ਸੀਗੀ ਪਹਿਲੇ ਦਿਨ, ਤੁਰਨ ਦੇ ਵਿੱਚ ਵੀ ਥੋੜਾ ਜਿਹਾ ਲੰਗੜਾ ਕੇ ਤੁਰਦੇ ਸੀ ਤੁਸੀਂ, ਤੇ ਹੁਣ ਕੋਈ ਤੁਰਨ ਦੇ ਵਿੱਚ ਦਿੱਕਤ?
ਹਾਂ ਜੀ ਹਾਂ। ਲੰਗੜਾ ਕੇ ਤੁਰਦਾ ਸੀਗਾ ਜੀ। ਨਹੀਂ ਨਹੀਂ, ਹੁਣ ਕੋਈ ਤਕਲੀਫ ਨਹੀਂ ਜੀ ਤੁਰਨ ਦੀ ਆ, ਮੈਂ ਸਿੱਧਾ ਤੁਰ ਰਿਹਾ ਹੁਣ ਇਸ ਟਾਈਮ।
ਠੀਕ ਹੈ।
ਹਾਂ।
ਸੋ ਦੋਸਤੋ, ਅੰਤ ਦੇ ਵਿੱਚ, ਵੀਡੀਓ ਦੇ ਅੰਤ ਦੇ ਵਿੱਚ ਮੈਂ ਤੁਹਾਡੇ ਚਰਨਾਂ ਦੇ ਵਿੱਚ ਗੁਜ਼ਾਰਿਸ਼ ਕਰਦਾ ਕਿ ਜੇ ਤੁਸੀਂ ਅਜੇ ਵੀ ਮੇਰਾ YouTube channel subscribe ਨਹੀਂ ਕੀਤਾ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ, ਲਾਈਕ ਸ਼ੇਅਰ ਕਰੋ, ਇਹ ਵੀਡੀਓ ਨੂੰ ਉਹਨਾਂ ਮਰੀਜ਼ਾਂ ਤੱਕ ਪਹੁੰਚਾਓ ਜੋ ਘਰਾਂ ਦੇ ਵਿੱਚ ਜੂਝ ਰਹੇ ਨੇ। ਸੋ ਬਾਪੂ, ਅੰਤ ਦੇ ਵਿੱਚ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ, ਦੁਬਾਰੇ ਫੇਰ ਦੱਸ ਦਿਓ।
ਮੈਂ ਤਾਂ ਐਂ ਕਹਿੰਦਾ ਜੀ ਵੀ ਜੇ ਕੋਈ ਵੀ ਮੈਨੂੰ ਪੁੱਛੂਗਾ ਵੀ ਤੁਸੀਂ ਕਿੱਥੋਂ ਇਲਾਜ ਕਰਾਇਆ, ਮੈਂ ਤੁਹਾਡਾ ਐਡਰੈਸ ਵੀ ਦੇਊਂਗਾ।
ਜੀ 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 ਜੀ।
ਜੇ ਨਹੀਂ ਵੀ ਉਹਨਾਂ ਨੂੰ ਜਾਊਗਾ, ਮੈਂ ਲੈ ਕੇ ਆਊਂਗਾ ਜੀ ਖੁਦ।
ਧੰਨਵਾਦ ਜੀ ਬਾਪੂ ਜੀ ਤੁਹਾਡਾ ਬਹੁਤ ਬਹੁਤ। ਔਰ ਤੁਸੀਂ ਹੋਰ ਵੀ ਪੇਸ਼ੈਂਟਾਂ ਨੂੰ ਮੰਨ ਕੇ ਚੱਲੋ ਕੋਸ਼ਿਸ਼ ਹੈਗੀ
ਮੈਂ ਕਹਿੰਦਾ ਜੀ ਸਾਡੇ ਏਰੀਏ 'ਚ ਜਿੰਨੇ ਵੀ ਉਹ ਦੇ ਗਏ, ਮੇਰੇ ਕੋਲ ਬਹੁਤ ਆਉਂਦੇ ਰਹਿੰਦੇ ਨੇ ਜੀ, ਮੈਨੂੰ ਬਹੁਤ ਕੁਝ ਦੱਸਿਆ ਉਹਨਾਂ ਨੇ ਵੀ ਫਲਾਣੇ ਕੋਲੇ ਜਾਓ, ਢਿਮਕੇ ਕੋਲੇ ਜਾਓ।
ਜੀ। ਠੀਕ ਹੈ, ਠੀਕ ਹੈ। ਜੀ।
ਮੈਂ ਵੀ ਦੱਸੂਗਾ ਵੀ ਉਹਨਾਂ ਵੀ ਮੈਂ ਉੱਥੋਂ ਨਹੀਂ ਠੀਕ ਹੋਇਆ, ਮੈਂ ਉੱਥੋਂ ਠੀਕ ਹੋਇਆ।
ਠੀਕ ਹੈ। ਇੱਕ ਬਾਪੂ, ਮੈਂ ਤੁਹਾਡੇ ਨਾਲ ਹੋਰ ਗੱਲ ਕਰਨੀ ਚਾਹਾਂ ਕਿ ਤੁਹਾਡੇ ਤੇ ਅਸੀਂ ਕੋਈ ਦਵਾਈ ਜਾਂ ਟੀਕਾ, ਕੋਈ ਇੰਜੈਕਸ਼ਨ ਤਾਂ ਨਹੀਂ ਤੁਹਾਡੇ ਲਾਇਆ?
ਨਾ ਜੀ, ਨਾ ਨਾ। ਮੈਂ ਹਾਂ ਜੀ, ਹਾਂ।
ਬਿਨਾਂ ਦਵਾਈ ਤੋਂ ਤੁਸੀਂ ਠੀਕ ਹੋਏ ਹੋ? ਸੱਤਰ ਤੋਂ ਪਰਸੈਂਟ ਤੁਸੀਂ ਠੀਕ ਹੋ ਦੋ ਦਿਨਾਂ ਦੇ ਵਿੱਚ?
ਸੱਤਰ ਪਰਸੈਂਟ ਠੀਕ ਆ ਜੀ ਮੈਂ। ਹਾਂ, ਦੋ ਦਿਨਾਂ ਦੇ ਵਿੱਚ।
ਠੀਕ ਹੈ।
ਹਾਂ ਜੀ।
ਸੋ ਦੋਸਤੋ, ਅਸੀਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਆਉਣ ਵਾਲੇ ਸੈਸ਼ਨ ਦੇ ਵਿੱਚ ਬਾਪੂ ਸੌ ਪਰਸੈਂਟ ਕਲੀਅਰ ਹੋ ਜਾਣ, ਸਾਡੇ ਤੋਂ ਇਹ ਦਰਦ ਮੁਕਤ ਹੋ ਕੇ ਜਾਣ, ਖੁਸ਼ੀ-ਖੁਸ਼ੀ ਆਪਣਾ ਜਿਹੜਾ ਜੀਵਨ ਹੈ ਉਹ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।